ਕਿਵੇਂ ਸੋਨੀ ਵੀਰੇ?
ਠੀਕ ਆ
ਆ ਜਾ, ਆ ਜਾ, ਆ ਜਾ, ਦੇਖ ਦੇਖ ਫੋਟੋ ਦੇਖ ਕਿਹਦੀ ਆ ਉਹ, ਦੇਖ ਫੋਟੋ। ਆ ਜਾ, ਆ ਜਾ, ਅੱਗੇ ਆ ਜਾ, ਆ ਜਾ, ਆ ਜਾ।
ਠੀਕ ਹੈ।
ਦੇਖ ਫੋਟੋ ਕਿਹਦੀ ਆ ਉਹ।
ਮੇਰੀ ਹੋਈ।
ਹੈਂ?
ਮੇਰੀ ਹੋਈ, ਇੱਕ ਤੁਹਾਡੀ ਇੱਕ ਮੇਰੀ।
ਆਹੋ ਆ ਜਾ। ਇੱਕ ਮਿੰਟ
ਬਾਬਾ ਜੀ,
ਇੱਕ ਮਿੰਟ ਸੋਨੀ ਵੀਰੇ, ਆਪਾਂ ਫੋਟੋ ਦੇਖ ਲਈ ਆਪਣੇ।
ਬਾਬਾ ਜੀ, ਬਾਬਾ ਜੀ।
ਲੋ ਜੀ ਸੰਗਤ ਜੀ, ਇਹ ਸੀਗਾ ਜੀ ਰੱਬ ਰੂਪੀ ਬੰਦਾ ਕੁਲਦੀਪ ਸਿੰਘ ਸੋਨੀ, ਜਿਹਦੇ ਤੋਂ ਮਤਲਬ ਇਹ ਮੰਨ ਲਓ ਵੀ ਸੰਸਥਾ ਦਾ ਜਨਮ ਹੋਇਆ ਜੀ। ਇਹ ਆ ਜੀ। ਇਦੋਂ ਪਹਿਲਾਂ ਇੱਕ ਮਰੀਜ਼ ਸਾਨੂੰ ਮਿਲਿਆ ਜ਼ਰੂਰ ਸੀਗਾ ਜੀ ਸੁੰਦਰ, ਪਰ ਉਸ ਇਨਸਾਨ ਤੋਂ ਅਸੀਂ ਇਹ ਸੋਚਦੇ ਤੇ ਵੀ ਇਹ ਥੋੜ੍ਹੇ ਦਿਨਾਂ ਦਾ ਮਰੀਜ਼ ਆ, ਵੀ ਵੀਰ ਆਪਣਾ ਠੀਕ ਹੋ ਕੇ ਘਰ ਵਗ ਜੂ, ਪਰ ਇਹ ਦੂਜਾ ਇਨਸਾਨ ਇਹ ਆ ਜੀ ਜਿਹਦੇ ਤੋਂ ਸਾਡੇ ਦਿਮਾਗ 'ਚ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹ ਪਾਇਆ ਵੀ ਆਪਾਂ ਇਸ ਕਾਰਜ ਨੂੰ ਅੱਗੇ ਕਰਨਾ ਜੀ। ਔਰ ਅਸੀਂ ਇਸ ਇਨਸਾਨ ਦੀ ਮਤਲਬ ਇਹ ਕਹਿ ਸਕਦੇ ਹਾਂ, ਮਹਾਰਾਜ ਬਹੁਤ ਸਾਰੀ ਲੰਬੀ ਉਮਰ ਹੋਵੇ ਇੱਦਾਂ ਦੀਆਂ ਰੂਹਾਂ ਦੀ। ਔਰ ਅੱਜ ਕੁਲਦੀਪ ਸਿੰਘ ਸੋਨੀ ਦੀ ਫੋਟੋ ਲੱਗੀ ਹੈ ਜੀ Apna farz seva society ਦੇ ਵਿੱਚ। ਔਰ ਇੱਧਰ ਮੇਰੀ ਫੋਟੋ ਲਾਤੀ ਜੀ ਸੇਵਾਦਾਰਾਂ ਨੇ ਵਿੱਚ, ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਏ। Apna farz seva society, Pind lachkani, ਜ਼ਿਲ੍ਹਾ ਪਟਿਆਲਾ। ਔਰ ਆਉਂਦੇ ਜਾਂਦੇ ਜ਼ਰੂਰ ਸਾਰੀ ਸੰਗਤ ਖੜ ਕੇ ਜਾਇਆ ਕਰੋ ਜੀ। ਔਰ ਇੱਧਰ ਲਿਖਿਆ ਗਿਆ ਜੀ ਗੁਰੂ ਨਾਨਕ ਦਾ ਦਰ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਇਹੋ ਜਿਹੀ ਕਿਰਪਾ ਇਸ ਘਰ ਤੇ, ਔਰ ਇਹ ਘਰ ਅੱਗੇ ਅੱਗੇ ਜਿਹੜਾ ਵੱਧਦਾ ਜਾ ਰਿਹਾ ਜੀ। ਔਰ ਇਹ ਬਿਲਡਿੰਗ ਜਿਹੜੀ ਉੱਪਰ ਬਣਨੀ ਸ਼ੁਰੂ ਹੋ ਰਹੀ ਹੈ ਜੀ। ਹਾਂਜੀ ਸੋਨੀ ਵੀਰੇ, ਕੀ ਕਹਿੰਦੇ ਸੀ ਤੁਸੀਂ ਵੀਰੇ?
ਬਾਬਾ ਜੀ, ਕੁਝ ਖਾਣ ਨੂੰ ਹੈਗਾ ਤਾਂ ਦੇ ਦਿਓ।
ਹਾਂਜੀ। ਖਾਣ ਨੂੰ ਖਾ ਲਾ ਮੇਰੀ ਜਾਨ, ਪ੍ਰਸ਼ਾਦਾ ਤਾਂ ਛਕ ਲਿਆ ਤੀ।
ਹਾਂ।
ਆ ਜਾ ਫਿਰ ਆਪਾਂ ਉੱਥੇ ਫਰੂਟ ਪਏ ਨੇ ਅੰਦਰ ਛਕੀ ਆ ਜਾ। ਚਾਹ ਪੀ, ਚਾਹ ਨਾਲ ਬਿਸਕੁਟ ਖਾਈਏ।
ਉੱਥੋਂ ਹੀ ਉੱਥੇ ਕੁਛ ਹੈਗਾ? ਹਾਂ, ਬਿਸਕੁਟ ਖਵਾ ਦਿਓ।
ਚਾਹ ਨਾਲ।
ਹਾਂ।
ਠੀਕ ਆ, ਆਪਾਂ ਐਂ ਕਰਦੇ ਹਾਂ। ਆਪਣਾ ਦੀਪਕ ਠੀਕ ਆ ਪੁੱਤ, ਹੋਰ ਦੱਸ।
ਬਸ ਹੀ।
ਸੋਨੀ, ਤੈਨੂੰ ਖੁਸ਼ੀ ਹੋਈ ਫੋਟੋ ਦੇਖ ਕੇ? ਦੱਸ ਪਹਿਲਾਂ ਉੱਥੇ।
ਹੈਂ?
ਤੈਨੂੰ ਖੁਸ਼ੀ ਹੋਈ ਉੱਪਰ ਫੋਟੋ ਲੱਗੀ ਦੇਖ ਕੇ?
ਹਾਂ ਜੀ, ਹੋਈ ਹੈ।
ਹੈਂ?
ਹਾਂ ਜੀ।
ਪੱਕਾ?
ਹਾਂ ਜੀ।
ਦੇਖ ਕੀ ਲਿਖਿਆ ਕੀ ਆ, ਦੱਸ ਪਹਿਲਾਂ, ਬੋਲ ਕੇ ਦੱਸ।
ਇਹ ਲਿਖਿਆ ਹੋਇਆ ਰੱਬ ਰੂਪੀ ਭਗਤ ਬੰਦਾ ਸਰਦਾਰ ਕੁਲਦੀਪ ਸਿੰਘ ਸੋਨੀ।
ਹਾਂ ਫਿਰ ਦੇਖ ਲੈ।
ਹਾਂ ਜੀ, ਇਹ Pal Kharoud ਲਿਖਿਆ ਹੋਇਆ ਜੀ।
ਸੱਚਮੁੱਚ ਹੀ ਰੱਬ ਰੂਪੀ ਇਹ ਭਗਤ ਬੰਦਾ ਜੀ ਸੰਗਤ ਜੀ।
Pal Kharoud ਲਿਖਿਆ ਹੋਇਆ।
ਹਾਂਜੀ, Pal Kharoud ਲਿਖਿਆ ਵਾ।
ਹਾਂ।
ਠੀਕ ਹੈ, ਠੀਕ ਹੈ ਜੀ।